ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਲਾਅ ਐਂਡ ਆਰਡਰ ਤੇ ਕਾਨੂੰਨ ਦੀਆਂ ਧੱਜੀਆਂ ਉਡ ਰਹੀਆਂ ਸਾਰੇ ਪਾਸੇ ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ ਕਿਹੜੇ ਕਾਨੂੰਨ ਦੀ ਗੱਲ ਕਰਦੇ ਆ ਕਿ ਇਸ ਇੱਕ ਪਾਸੇ ਭਾਈ ਸੰਦੀਪ ਸਿੰਘ ਸਣੀ ਨੂੰ ਇਹਨਾਂ ਨੇ ਸੂਰੀ ਦੇ ਸੋਧਣ ਕਰਕੇ ਸੂਰੀ ਨੂੰ ਸੋਧਣ ਕਰਕੇ ਜੇਲ੍ਹ ਦੇ ਵਿੱਚ ਨਜ਼ਰਬੰਦ ਰੱਖਿਆ ਹੋਇਆ ਤੇ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮੁਖੀ ਤਸ਼ੱਦਦ ਹੁੰਦਾ ਤੇ ਕੀਤਾ ਵੀ ਕਿੰਨਾ ਵੱਲੋਂ ਜਾਂਦਾ ਜਿਹੜੇ ਪਹਿਲਾਂ ਹੀ ਲੱਖਾਂ ਨੌਜਵਾਨਾਂ ਨੂੰ ਧੂਕੋ ਕੇ ਮਾਰਨ ਵਾਲਿਆਂ ਦੇ ਜਿਨ੍ਹਾਂ ਤੇ ਪਰਚੇ ਦਰਜ ਆ ਜਿਹੜੇ ਜੇਲ੍ਹਾਂ ਦੇ ਵਿੱਚ ਬੰਦਾ ਫਿਰ ਉਹ ਜੇਲ੍ਹਾਂ ਦੇ ਵਿੱਚ ਕਾਦੇ ਬੰਦ ਹੋਏ ਜੇ ਉਹ ਉੱਥੇ ਕੈਦੀਆਂ ਨੂੰ ਸਿੱਖ ਕੌਮ ਦੇ ਯੋਧਿਆਂ ਨੂੰ ਤਸ਼ੱਦਦ ਕਰਕੇ ਉਹਨਾਂ ਦੇ ਨਾਲ ਬੇਰਵੀ ਕਰਨਗੇ ਬੇਅਦਬੀ ਕਾਦੀ ਕੇਸਾਂ ਦੀ ਬੇਅਦਬੀ ਬੇਅਦਬੀ ਕਾਦੀ ਪੋਥੀ ਸਾਹਿਬ ਦੀ ਬੇਅਦਬੀ ਜਿਹੜੇ ਭਾਈ ਸੰਦੀਪ ਸਿੰਘ ਸੰਨੀ ਆਪਦੇ ਹਮੇਸ਼ਾ ਕੇਸਾਂ ਦੇ ਵਿੱਚ ਦਸਤਾਰ ਦੇ ਵਿੱਚ ਰੱਖਦੇ ਸੀ ਦਸਤਾਰ ਦੀ ਬੇਅਦਬੀ ਤੇ ਪ੍ਰਸ਼ਾਸਨ ਉੱਥੋਂ ਦਾ ਜਿਹੜਾ ਹੈਗਾ ਘੱਟੋ ਘੱਟ 20 ਜਿਹੜੇ ਜੇਲ੍ਹ ਦੇ ਵਿੱਚ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਕਿਉਂਕਿ ਉਹਨਾਂ ਨੇ ਕੀ ਦੀ ਸਹਾਇਤਾ ਕੀਤੀ ਆ ਉਹਨਾਂ ਨੇ ਉਸ ਬੰਦੇ ਦੀ ਸਹਾਇਤਾ ਕੀਤੀ ਆ ਜਿਹਨੇ ਨੌਜਵਾਨਾਂ ਨੂੰ ਕੋਹ ਕੋਕੇ ਮਾਰਿਆ ਤੇ ਅੱਜ ਉਸੇ ਦੀ ਚਲਦੀ ਆ ਜੇਲ੍ਹ ਦੇ ਵਿੱਚ ਤੇ ਉਹ ਜੇਲ੍ਹ ਦੇ ਵਿੱਚ ਕੁਰਸੀ ਢਾਹ ਕੇ ਸਾਡੇ ਸਿੱਖ ਕੌਮ ਦੇ ਯੋਧਿਆਂ ਦੇ ਨਾਲ ਉੱਥੇ ਤਸ਼ੱਦਦ ਕਰਦੇ ਆ ਉਹ ਵੀ ਛੋਟੀ ਨਾਲ ਡਾਂਗ ਨਾਲ ਹਰ ਤਰ੍ਹਾਂ ਨਾਲ ਠੋਡੇ ਮਾਰ ਕੇ ਸਰੀਰ ਦੇ ਵਿੱਚ ਸਿਰ ਦੇ ਵਿੱਚ ਕੀ ਕੀ ਕਵਾਂ ਮੈਂ ਤੁਹਾਨੂੰ ਤੇ ਉਥੋਂ ਦਾ ਜਿਹੜਾ ਹਸਪੀਟਲ ਆ ਮੈਡੀਕਲ ਆ ਮੈਡੀਕਲ ਪ੍ਰਸ਼ਾਸਨ ਵੱਲੋਂ ਸਿਰਫ ਤਿੰਨ ਸੱਟਾਂ ਜਿਹੜੀਆਂ ਦਿਖਾਈਆਂ ਗਈਆਂ ਸੀ ਪਹਿਲਾਂ ਤੇ ਉਸ ਤੋਂ ਬਾਅਦ ਜਦੋਂ ਕੋਰਟ ਨੇ ਉਹਨਾਂ ਨੂੰ ਆਰਡਰ ਕੀਤੇ ਕਿ ਤੁਸੀਂ ਬਾਹਰ ਮੈਡੀਕਲ ਦੇ ਵਿੱਚ ਲੈ ਕੇ ਆਓ ਉਹ ਵੀ ਸਰਕਾਰੀ ਇਹ ਵੀ ਸਰਕਾਰੀ ਤੇ ਉਸ ਦਾ ਰਿਜ਼ਲਟ ਕੀ ਨਿਕਲਿਆ ਕਿ 13 14 ਜਿਹੜੀਆਂ ਉਹ ਸੱਟਾਂ ਵੱਧੀਆਂ ਹੋਈਆਂ ਉਹਨਾਂ ਦੇ ਅੰਦਰ ਅੰਦਰੂਨੀ ਸੱਟਾਂ ਤੇ ਜਿਹੜਾ ਚਮੜੀ ਦਾ ਕੋਕੋ ਕੇ ਚਮੜੀ ਜਿਹੜੀ ਆ ਉਹ ਮੋਟੀ ਕੀਤੀ ਗਈ ਆ ਵੱਡੀ ਕੀਤੀ ਗਈ ਆ ਸੋਜ ਆਈ ਵੀ ਐਨੀ ਜਦੋਂ ਭਾਈ ਸੰਦੀਪ ਸਿੰਘ ਸਨੀ ਨੂੰ ਉੱਥੇ ਲਿਆਂਦਾ ਗਿਆ ਕੋਰਟ ਦੇ ਵਿੱਚ ਉੱਥੇ ਜਕਾਰਾ ਲਾਉਣਾ ਸੀ ਉਹਨਾਂ ਨੇ ਉਹਦਾ ਹੱਥ ਫੜ ਕੇ ਜਿਹੜਾ ਹੱਥ ਥੱਲੇ ਕਰ ਦਿੱਤਾ ਗਿਆ ਕੀ ਆਪਾਂ ਜਕਾਰਾ ਵੀ ਨਹੀਂ ਲਾ ਸਕਦੇ ਕੀ ਕਾਨੂੰਨ ਦੇ ਮੁਤਾਬਕ ਜਕਾਰਾ ਵੀ ਲਾਉਣਾ ਗਲਤ ਆ ਕੀ ਉੱਥੇ ਧੱਕੇ ਮਾਰ ਮਾਰ ਕੇ ਮਾਰ ਮਾਰ ਕੇ ਉਹ ਤੋਂ ਵਿਚਾਰ ਤੋਂ ਤੁਰਿਆ ਨਹੀਂ ਜਾ ਰਿਹਾ ਸੀ ਧੱਕੇ ਮਾਰ ਮਾਰ ਕੇ ਉਹਨੂੰ ਕੋਰਟ ਦੇ ਵਿੱਚ ਲੈ ਕੇ ਗਈ ਤੇ ਫਿਰ ਕੀ ਇਹ ਲਾਅ ਐਂਡ ਆਰਡਰ ਆ ਕਿ ਜੇਲ੍ਹ ਦੇ ਵਿੱਚ ਜੇਲ੍ਹ ਦੇ ਹਸਪੀਟਲ ਵੱਲੋਂ 3 ਸੱਟਾਂ ਤੇ ਬਾਹਰਲੇ ਹਸਪੀਟਲ ਵੱਲੋਂ 13 14 ਸੱਟਾਂ ਜੜੀਆਂ ਲਾਨੀਆਂ ਗਈਆਂ ਹੋਣ ਕੀ ਹੋਣ ਕੀ ਮੰਗ ਕਰਦੇ ਹੋ ਦੇਖੋ ਮੰਗ ਸਾਡੀ ਇਹ ਆ ਕਿ ਪਹਿਲੀ ਗੱਲ ਤਾਂ ਜਿੰਨੇ ਵੀ 15 20 ਜਣੇ ਘੋਮਣ ਬ੍ਰਦਰਜ਼ ਵੱਲੋਂ ਤੇ ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਵੱਲੋਂ ਲਾਨਿਆ ਗਿਆ ਕਿ 20 ਜਣੇ ਜਿਹੜੇ ਉੱਥੋਂ ਦੇ ਸਟਾਫ ਆ ਜਿਹੜਾ ਉੱਥੋਂ ਦਾ ਪੁਲਿਸ ਮੁਲਾਜ਼ਮ ਆ ਭਾਵੇਂ ਉਹ ਸੁਪਰਡੈਂਟਾ ਜੇਲ੍ਹ ਦਾ ਭਾਵੇਂ ਉਹ ਪਹਿਲਾਂ ਜਿਹੜੇ 3 ਜਣੇ ਸੀਗੇ ਪਹਿਲਾਂ ਜਿਹੜੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਉਹ ਅੰਦਰ ਆ ਉਹਨਾਂ ਦੇ ਵਿੱਚੋਂ ਇੱਕ ਸੂਬਾ ਸਰਾਂ ਦਾ ਜਿਹੜਾ ਉਹ ਜਿਹੜਾ ਉਹਨੂੰ ਸੋਧ ਦਿੱਤਾ ਭਾਈ ਸੰਦੀਪ ਸਿੰਘ ਸੰਨੀ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਆ ਜਕਾਰਾ ਲਾਉਣੇ ਐਸੀ ਗੱਲ ਦੇ ਵਿੱਚ ਬੋਲੇ ਸੋਨਿਆ ਸਾਰ ਸਿਆ ਕਾਲਾ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਜਿਹੜਾ ਆਪਣੇ ਆਪ ਨੂੰ ਸੂਬਾ ਸਰਾਂਦ ਕਹੋਂਦਾ ਸੀ ਜਿਹਨੂੰ ਕੇਪੀਐਸ ਗੱਲ ਵੀ ਪੈਰੀ ਹੱਥ ਲਾਉਂਦਾ ਸੀ ਤੇ ਜਿਨੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਨੌਜਵਾਨਾ ਜਿਹੜੇ ਉਹ ਅੰਦਰ ਰਹਿ ਕੇ ਵੀ ਕੋ-ਕੋ ਕੇ ਮਾਰ ਦੇਣੇ ਸੀਗੇ ਉਹਦਾ ਸੋਧਾ ਲੱਗਿਆ ਅਸੀਂ ਧੰਨਵਾਦ ਕਰਦੇ ਆ ਦੇਖੋ ਇੱਕ ਵੱਡੀ ਗੱਲ ਹੈ ਇੱਕ ਪਾਸੇ ਪੰਜਾਬ ਦੇ ਜਿਹੜੇ ਲੋਕ ਸੀਗੇ ਉਹ ਆਪਣੀਆਂ ਲਾਸ਼ਾਂ ਦੀ ਡਿਮਾਂਡ ਕਰ ਰਹੇ ਸੀ ਨੌਜਵਾਨਾਂ ਦੀ ਕਿ ਸਾਨੂੰ ਲਾਸ਼ਾਂ ਦੇ ਦਿਓ ਏ ਸਾਨੂੰ ਦੱਸ ਦਿਓ ਸਾਡੇ ਸਾਡੇ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਆ ਤੇ ਇੱਕ ਪਾਸੇ ਸੂਬਾ ਸਰਹੰਦ ਜਿਹੜਾ ਹੁਣ ਸੋਧਿਆ ਗਿਆ ਉਹਦੀ ਲਾਸ਼ ਜਿਹੜਾ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਉਹਨਾਂ ਦੀ ਲਾਸ਼ ਨਹੀਂ ਲੈਣੀ ਦੇਖੋ ਇਹ ਕਿੱਡੀ ਵੱਡੀ ਚੜ੍ਹਦੀ ਕਲਾ ਦੀ ਗੱਲ ਆ ਸੋ ਇਹਦੇ ਵਿੱਚ ਇੱਕ ਕਚਹਿਰੀ ਥੱਲੇ ਆ ਇੱਕ ਕਚਹਿਰੀ ਉੱਪਰ ਆ ਜਿਹੜੀ ਇੱਕ ਕਚਹਿਰੀ ਉੱਪਰ ਆ ਉਹਦੇ ਵਿੱਚ ਜਿਹੜੇ ਸਿੱਖ ਕੌਮ ਦੇ ਹਾਲ ਆ ਜਿਹੜੇ ਉਹ ਸਾਰੇ ਹੁੰਦੇ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿਹੜੀ ਆ ਇਸਦੀ ਲੱਗੀ ਹੈ ਜੇਲ੍ਹ ਦੇ ਵਿੱਚੋਂ ਤਬਦੀਲੀ ਦੀ ਗੱਲ ਹੋਈ ਸੀਗੀ ਪਰਵਾਰ ਨੇ ਵੀ ਕਿਹਾ ਸੀਗਾ ਵੀ ਤਬਦੀਲੀ ਨਾ ਕੀਤੀ ਜੀ ਦੇਖੋ ਤਬਦੀਲੀ ਬਿਨਾਂ ਦੱਸੇ ਤੋਂ ਹੋਈ ਪਹਿਲੀ ਗੱਲ ਤਾਂ ਜਿਹੜੀ ਉਹ ਤਬਦੀਲੀ ਆ ਉਹਨਾਂ ਨੇ ਰਾਤੇ ਰਾਤ ਕਿਉਂ ਕੀਤੀ ਉਹ ਤਾਂ ਕੀਤੇ ਕਿ ਇਹ ਤਾਂ ਨਾ ਮੁਜਾਰਾ ਨਾ ਕਰਨ ਇਹ ਇੱਥੇ ਪ੍ਰੋਟੈਸਟ ਨਾ ਕਰਨ ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕੋਰਟ ਦੇ ਵਿੱਚ ਇਹਨੂੰ ਪੇਸ਼ ਕੀਤਾ ਜਾਵੇ ਇਹਦੀ ਮੈਡੀਕਲ ਰਿਪੋਰਟ ਹੋਵੇ ਹਜੇ ਵੀ ਜਿਹੜਾ ਸੀਟੀ ਸਕੈਨ ਦੀ ਗੱਲ ਹੋਈ ਆ ਬਹੁਤ ਸਾਰੇ ਸਕੈਨਾਂ ਦੀ ਗੱਲ ਹੋਈ ਐਕਸ-ਰੇ ਦੀ ਗੱਲ ਹੋਈ ਜਿਹੜੀ ਡਾਕਟਰ ਸਾਹਿਬ ਵੱਲੋਂ ਕਹੀ ਗਈ ਉੱਥੋਂ ਦੇ ਡਾਕਟਰਾਂ ਵੱਲੋਂ ਬੋਰਡ ਵੱਲੋਂ ਪਰ ਉਹ ਹਜੇ ਤੱਕ ਕਰਾਈ ਨਹੀਂ ਗਈ ਆਉਣ ਵਾਲੇ ਸਮੇਂ ਦੇ ਚੱਕ ਵਿੱਚ ਜਿਵੇਂ ਭਾਈ ਸੰਦੀਪ ਸਿੰਘ ਸਣੀ ਦੇ ਬ੍ਰਦਰ ਘੁੰਮਣ ਬ੍ਰਦਰਸ ਤੇ ਹੋਰ ਪੰਥਕ ਜਥੇਬੰਦੀਆਂ ਜਿਵੇਂ ਐਲਾਨ ਕਰਨੀਆਂ ਉਸ ਇਲਾਕੇ ਦੇ ਹੱਕ ਦੇ ਵਿੱਚ ਅਸੀਂ ਸਦਾ ਡਟ ਕੇ ਖੜਾਂਗੇ ਫਰੀਦਕੋਟ ਦੇ ਵਿੱਚ ਵੀ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤੇ ਜਿੱਥੇ ਵੀ ਐਲਾਨ ਕਰਨਗੇ ਉਹਨਾਂ ਦੇ ਨਾਲ ਖੜਾਂਗੇ